<laughs> ਰੈਡੀ ਹੈ? ਸਟਾਰਟ ਹੋ ਜਾ, ਸਟਾਰਟ ਹੋ ਜਾ, ਬਸ ਗੁੱਸਾ ਨਾ ਕਰ।
ਸਤਿ ਸ੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Bhangu Vlog ਦੇ ਵਿੱਚ। ਟਾਈਮ ਹੋ ਗਿਆ ਸਾਢੇ ਚਾਰ ਯਾਰ, ਉੱਠ ਕੇ ਆਪਾਂ ਤੁਰ ਪਏ ਸੀਗੇ ਹੋਟਲ ਤੋਂ ਤੇ ਚਾਰ ਕੁ ਕਿਲੋਮੀਟਰ ਰਹਿ ਗਿਆ ਸਫ਼ਰ ਆਪਣਾ। ਤੇ ਚੱਲ ਕੇ ਦੇਖਦੇ ਆਂ ਵੀ ਕਿਹੜਾ ਗੋਦਾਮ ਹੈ। ਜਿੱਥੇ ਤੱਕ ਮੈਨੂੰ ਲੱਗ ਰਿਹਾ ਗੋਦਾਮ ਗੋਦਾਮ ਉਹੀ ਹੋਊਗਾ ਹਿੰਦੁਸਤਾਨ ਯੂਨੀਲੀਵਰ ਵਾਲਾ। ਉਹ ਬਾਕੀ ਹੁਣ ਜਾ ਕੇ ਪਤਾ ਲੱਗੂ ਵੀ ਜੇ ਪੰਪ ਦੇ ਕੋਲ ਹੋਇਆ ਫਿਰ ਤਾਂ ਉਹੀ ਹੈ। ਹਾਂਜੀ ਮਿੱਤਰੋ, ਪਹੁੰਚ ਗਏ ਆਪਾਂ ਗੋਦਾਮ 'ਚ। ਇਹ ਉਹ ਆ ਤਾਰਾ ਚੰਦ ਫੌਜਾ ਮੱਲ ਗੋਦਾਮ, ਠੀਕ ਆ। ਤੇ ਗੱਡੀ ਲਾਤੀ ਆਪਾਂ ਨੇ ਇੱਥੇ, ਉਹ ਚੜ੍ਹਾਈ ਉੱਥੇ, ਉਹ ਸਾਹਮਣੇ ਰੋਡ ਹੈ, ਮੇਨ ਰੋਡ। ਤੇ ਹੁਣ ਮੈਂ ਤੁਹਾਨੂੰ ਦੱਸਦਾ, ਇਹ ਇੱਧਰ ਨਹੀਂ, ਉਹ ਅਗਲੀ ਗਲੀ ਆ ਇੱਕ, ਉਹ ਅਗਲੀ ਗਲੀ ਤੇ ਇੱਧਰ ਆ ਪਿਛਲੀ ਗਲੀ। ਇੱਥੇ ਹਿੰਦੁਸਤਾਨ ਯੂਨੀਲੀਵਰ ਦਾ ਮਾਲ ਉਤਰਦਾ ਸੀ ਪਹਿਲਾਂ, ਹੁਣ ਤਾਂ ਪਤਾ ਨਹੀਂ ਉਤਰਦਾ ਪਤਾ ਨਹੀਂ ਨਹੀਂ। ਤੇ ਉਹ ਜਿੱਥੇ ਪੀਲੀ ਗੱਡੀ ਖੜੀ ਆ ਨਾ, ਉਹ ਪੀਲੇ ਉਹਦੇ ਵਾਲੀ ਡੱਬਾ ਖੜਿਆ ਨਾ, ਉੱਥੇ ਅਸੀਂ ਗੱਡੀ ਲਾਈ ਵੀ ਸੀਗੀ। ਮੈਂ ਉਦੋਂ ਗੱਡੀ ਸਿੱਖਦਾ ਸੀਗਾ ਤੇ ਉੱਥੇ ਗੱਡੀ ਲਾ ਕੇ ਭਾਈ ਅਸੀਂ ਪਏ। ਤੁਹਾਡੇ ਯਾਦ ਹੋਣਾ ਮੈਂ ਪਹਿਲਾਂ ਬਲੌਗ 'ਚ ਦੱਸਿਆ ਵਾ ਸੀਗਾ ਵੀ ਸਾਡਾ ਫੋਨ ਚੋਰੀ ਹੋ ਗਿਆ ਸੀਗਾ, ਸਪਰੇਅ ਮਾਰ ਕੇ ਅੰਦਰ ਹਨਾ ਬਈ ਲੈ ਗਏ ਸੀਗੇ ਸਾਰਾ ਕੁਛ। ਮੀਂਹ ਆ ਗਿਆ। बम्बई की बरसात का, लड़की की मुलाकात का, अरे बाबा क्या भरोसा है, हैं ਉਹ ਕੰਮ ਹੈ। ਤੇ ਮੈਂ ਹਰ ਡੈਡੀ ਭਾਈ ਉੱਥੇ ਸੁੱਤੇ ਪਏ, ਸੁੱਤੇ ਕਿਆ ਪਏ ਤੇ ਫੋਨ ਚਲਾ ਰਹੇ ਤੇ ਫੋਨ ਚਲਾਉਂਦੇ ਚਲਾਉਂਦੇ ਸਪਰੇਅ ਮਾਰਤੀ ਕਿਸੇ ਨੇ, ਸਾਨੂੰ ਪਤਾ ਨਹੀਂ ਲੱਗਿਆ। ਬਸ ਸਾਨੂੰ ਐ ਹੋ ਗਿਆ ਵੀ ਨੀਂਦ ਲੱਗ ਗਈ ਆਣ ਤੇ ਡੈਡੀ ਵੱਖ ਭਾਰ ਹੋ ਗਏ, ਉਧਰਲੇ ਪਾਸੇ ਪਿਆ ਰਿਹਾ ਐ, ਮੈਂ ਇੱਧਰ ਪਿਆ ਸੀਗਾ ਆਪਣੀ ਗੱਡੀ 'ਚ। ਤੇ ਮੁੜ ਕੇ ਬੇਹੋਸ਼ ਹੋਏ ਵੇ, ਰਾਤ ਨੂੰ ਗਿਆਰਾਂ ਵਜੇ ਉੱਠੇ। ਤੇ ਆ ਬਾਬੂ ਕਹਿੰਦਾ ਤਾਂ ਵੀ ਸਾਡਾ ਗੋਦਾਮ ਸੇਫ ਹੈ, ਇਧਰ ਚੋਰੀ ਨਹੀਂ ਹੈ ਬਿਲਕੁਲ ਵੀ। ਹੁਣ ਆਹ ਦੇਖ ਲਓ, ਇੱਥੇ ਲੋਕਲ ਗੱਡੀਆਂ ਖੜੀਆਂ ਸਾਰੀਆਂ, ਕੋਈ ਬਾਹਰ ਦੀ ਗੱਡੀ ਨਹੀਂ ਹੈਗੀ। ਹੁਣ ਲੋਕਲ ਗੱਡੀ ਵਾਲੇ ਦੀ ਥੋੜੀ ਕੋਈ ਚੋਰੀ ਕਰਦਾ, ਬਾਹਰ ਬਾਹਰ ਦੀ ਗੱਡੀਆਂ ਦੀ ਚੋਰੀ ਕਰਦੇ ਆ। ਹੁਣ ਸਾਡੇ ਅੰਬਾਲੇ 'ਚ ਉੱਥੇ ਮੰਜੀ ਸਾਹਿਬ ਗੁਰਦੁਆਰੇ ਦੇ ਕੋਲ ਚੋਰੀ ਹੈ ਹਨਾ, ਉੱਥੇ ਬਾਹਰ ਦੀ ਗੱਡੀ ਨੂੰ ਛੱਡਦੇ ਹੀ ਨਹੀਂ ਉਹ ਸਮੈਕੀ ਹੈਂ। ਹੁਣ ਇਹਨਾਂ ਦੇ ਫੋਨਾਂ ਕੈਮਰਿਆਂ ਨੇ ਥੋੜੀ ਬਚਾਉਣੇ ਸੀਗਾ ਫੋਨਾਂ ਨੂੰ ਜਾਂ ਸਾਨੂੰ। ਹੁਣ ਚਾਰ ਬੰਦੇ ਉੱਠ ਕੇ ਆ ਜਾਂਦੇ ਹੈਂ, ਕੈਮਰੇ ਬਾਅਦ ਚ ਤਾਂ ਵੀਡੀਓ ਹੀ ਪਤਾ ਲੱਗਦੀ ਹੁੰਦੀ ਆ ਵੀ ਹਾਂ ਭਾਈ ਆਹ ਦੇਖ ਲਓ, ਆਹ ਉਹ ਕਰਦੇ ਆ। ਕੋਈ ਨਾ ਉਰੇ ਫਿਰ ਕੋਈ ਸੁਣਦਾ, ਫਿਰ ਡਰਾਈਵਰ ਦੀ, ਬਾਹਰ ਦੇ ਬੰਦੇ ਦੀ ਕੌਣ ਸੁਣਦਾ। ਇਹ ਕੰਮ ਆ। ਤੇ ਇੱਥੇ ਹੀ ਹੋਇਆ ਸੀਗਾ ਬਾਈ ਫੋਨ ਚੋਰੀ ਸਾਡਾ। ਲਿਆਓ ਮਿੱਤਰੋ, ਤੁਹਾਨੂੰ ਇੱਕ ਜਾਦੂ ਦਿਖਾਈਏ। ਹੁਣ ਦੇਖੋ, ਆਹ ਸ਼ੀਸ਼ੇ ਦੇ ਮੂਹਰੇ ਹਨਾ ਉਹ ਹੈ, ਮਤਲਬ ਕਾਗਜ਼ ਲਾਇਆ ਵਾ ਹਨਾ, ਸ਼ੀਸ਼ੇ ਦੇ ਮੂਹਰੇ ਕਾਗਜ਼ ਲਾਇਆ ਵਾ ਤੇ ਕਾਗਜ਼ ਦੇ ਮੂਹਰੇ ਆਪਾਂ ਨੇ ਚਲਾਤਾ ਲੈਟਰ ਹਨਾ।
हेलो। हाँ, क्या हाल है?
ਜੇ ਲੈਟਰ ਚਲਾਤਾ ਤਾਂ ਆਪਣੀ ਫੋਟੋ ਤਾਂ ਮਤਲਬ ਆਣੀ ਨਹੀਂ ਚਾਹੀਦੀ।
हाँ, क्या कर रहे?
ਇਹ ਆਹ ਦੇਖੋ, ਸਾਈਡ ਤੋਂ ਆ ਜਾਂਦੀ ਹੈ ਜਦੇ
खेत में करा। हाँ,
ਆ ਨਾ ਜਾਦੂ। ਮੈਂ ਇਹ ਦੇਖਿਆ ਸੀਗਾ
ना करा के खेत में।
ਫੋਨ ਦੇ ਵਿੱਚ ਵੀਡੀਓ, ਮੈਂ ਕਿਹਾ ਦੇਖਾਂ
अच्छा अच्छा अच्छा।
ਚਲਾ ਕੇ ਵੀ ਚੱਲਦੀ ਵੀ ਹੈ ਕਿ ਨਹੀਂ।
मेरा खेत का।
ਤੇ ਇੱਧਰ ਮਾਮੇ ਕੋਲ ਆਇਆ ਵਾ ਡੈਡੀ ਦਾ ਫੋਨ,
अच्छा,
ਡੈਡੀ ਫੋਨ ਕਰਦਾ ਪਿਆ ਮਾਮੇ ਨੂੰ।
ठीक ठाक है।
ਮਾਮੇ ਦੇ ਫੋਨ 'ਚ ਪਾਣੀ ਪੈ ਗਿਆ ਸੀਗਾ।
है हाँ, वो तो चलो बस यार।
ਲਓ ਵੀ ਮਿੱਤਰੋ, ਖੋਲਤੀ ਤਰਪਾਲ ਆਪਾਂ ਨੇ ਤੇ ਆ ਇੱਥੇ ਖਾਲੀ ਹੋਣਾ ਮਾਲ। ਉਹ ਪਹਿਲਾਂ ਪਲਟੀ ਹੋਣਾ, ਪਲਟੀ ਹੋਣੇ ਦੇ ਬਾਅਦ ਖਾਲੀ ਹੋਊਗਾ ਤੇ ਫਿਰ ਮੇਰੇ ਖਿਆਲ ਦੂਸਰੀ ਜਗ੍ਹਾ ਜਾਣਾ ਵੀ ਪੈਣਾ ਆਪਾਂ ਨੂੰ, ਕਿਉਂਕਿ ਉਹਨਾਂ ਨੇ ਕਹਿ ਕੇ ਲਾਈ ਸੀਗੀ ਗੱਡੀ ਵੀ ਦੋ ਜਗ੍ਹਾ ਉਹ ਹੋਊਗਾ। ਤੇ ਬਾਈ ਟਰਾਂਸਪੋਰਟ ਵਾਲੇ ਨੂੰ ਵੀ ਕਰਤਾ ਫੋਨ ਆਪਾਂ ਨੇ, ਮਾਲ ਮੂਲ ਦੇਖ ਕੇ ਰੱਖੀ ਭਰਾਵਾ। ਹਾਂਜੀ ਬਾਈ, ਇਹ ਗੱਡੀ ਆਪਣੀ ਹੋ ਗਈ ਖਾਲੀ ਤੇ ਹੁਣ ਦੂਈ ਜਗ੍ਹਾ ਤਾਰਨੇ ਆ ਬਹੁਤ ਦਸ ਪੰਦਰਾਂ ਰੋਲ ਰੋਲ ਜੇ, ਤੇ ਫਿਰ ਤਾਰ ਕੇ ਇਹਨਾਂ ਦਾ ਮੇਰੇ ਖਿਆਲ ਬੰਦਾ ਨਾਲ ਜਾਊਗਾ, ਨਾਲ ਜਾ ਕੇ, ਕਿਉਂਕਿ ਚਾਰ ਪੰਜ ਕਿਲੋਮੀਟਰ ਆ ਇੱਥੋਂ ਕਹਿੰਦੇ। ਤੇ ਬਾਕੀ ਦੇਖਦੇ ਹਾਂ ਹੁਣ।
ਕਿੰਨਾ ਕੁ ਉਹ ਆ ਸਫ਼ਰ। ਤੇ ਦੂਜੀ ਗੱਲ ਇਹ ਕਰਨੀ ਸੀਗੀ ਮੈਂ, ਇੱਕ ਮਿੰਟ, ਇਹ ਗੱਲ ਕਰਦੇ ਆ ਬਾਈ ਆ ਬੰਦਿਆਂ ਦੀ ਹਨਾ, ਔਰ ਫੋਟੋ ਆ ਰਹੀ ਆ। ਤੇ ਆ ਦੋ ਭਰਾ ਕਹਿੰਦੇ ਬਾਈ ਇਹਨਾਂ ਦੇ ਚੋਰੀ ਦਾ ਇਲਜ਼ਾਮ ਲੱਗਿਆ ਵੀ ਇਹਨਾਂ ਨੇ ਪੈਸੇ ਚੋਰੀ ਕੀਤੇ ਤੇ ਮਾਲਕ ਨੇ ਕੁੱਟੇ ਆਹ ਬਾਈ ਦੋਏ ਭਰਾ। ਤੇ ਹੁਣ ਇਹ ਬਾਈ ਦੋਏ ਇਸ ਦੁਨੀਆ 'ਚ ਹੈ ਨਹੀਂ, ਦੋਏ ਭਰਾ ਸੀਗੇ, ਇਹਨਾਂ ਨੇ ਖੁਦਕੁਸ਼ੀ ਕਰ ਲਈ ਕਹਿੰਦੇ। ਤੇ ਬਾਈ ਮੈਂ ਤਾਂ ਇਹੀ ਗੱਲ ਕਹਿਣਾ ਚਾਹੁੰਦਾ ਬਈ ਦੋਸ਼ੀਆਂ ਨੂੰ ਸਜ਼ਾ ਸਜ਼ਾ ਮਿਲਣੀ ਚਾਹੀਦੀ ਆ, ਠੀਕ ਆ, ਜਿਨ੍ਹਾਂ ਨੇ ਵੀ ਇਹ ਕੰਮ ਕੀਤਾ। ਮਾਰਨੇ ਕੁੱਟਣੇ ਦਾ ਕੋਈ ਮਤਲਬ ਨਹੀਂ ਸੀਗਾ, ਠੀਕ ਹੈ। ਚਾਰ ਬੰਦੇ ਪਾਉਂਦੇ ਉਹ ਬੰਦੇ, ਹੁਣ ਉਹ ਬੰਦੇ ਯਾਰ ਸੱਚੇ ਸੀਗੇ ਹਨਾ, ਜੇ ਹੁੰਦੇ ਯਾਰ ਝੂਠੇ ਬੰਦੇ ਇੱਥੇ ਹੀ ਫਿਰਦੇ। ਅਗਲਿਆਂ ਕੋਲੋਂ ਬੇਇੱਜ਼ਤੀ ਜਰੀ ਨਹੀਂ ਗਈ, ਅਗਲੇ ਉਹ ਦਵਾਈ ਖਾ ਗਏ, ਠੀਕ ਆ। ਤੇ ਨਾਲ ਪੁਲਿਸ ਵੀ ਰਲੀ ਵੀ ਆ ਕਹਿੰਦੇ, ਉਹ ਜਿੱਦਾਂ ਕਿ ਉਹ ਵੀਡੀਓ 'ਚ ਦੱਸ ਰਿਹਾ ਹਨਾ ਬਾਈ। ਸੋ ਇਸ ਕਰਕੇ ਬਾਈ ਦੋਸ਼ੀਆਂ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਤੇ ਜਿਹੜਾ ਪੁਲਿਸ ਵਾਲਾ ਹੈਗਾ, ਜਿਹੜੇ ਪੁਲਿਸ ਵਾਲਿਆਂ ਨੇ ਤੰਗ ਕੀਤਾ ਉਹ ਬਾਈਆਂ ਨੂੰ ਹਨਾ, ਉਹ ਸਸਪੈਂਡ ਹੋਣਾ ਚਾਹੀਦਾ, ਉਹਦੀ ਨੌਕਰੀ ਜਾਣੀ ਚਾਹੀਦੀ ਆ, ਠੀਕ ਆ। ਤੇ ਬਾਈ ਹੁਣ ਇਹੀ ਉਹ ਕਰ ਸਕਦੇ ਹਾਂ ਆਪਾਂ ਉਮੀਦ ਨਿਆਂ ਦੀ ਹਨਾ। ਹੋਰ ਤਾਂ ਜਿੰਨੀ ਵੀ ਹੋ ਸਕਦਾ ਹਨਾ ਵੀਡੀਓ ਪਾਓ ਸਾਰੇ ਭਰਾ ਰਲ ਕੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੱਲ੍ਹ ਆਪਾਂ ਨੇ ਬਾਈ ਆਹ ਬਾਈਆਂ ਬਾਰੇ ਵੀਡੀਓ ਪਾਈ ਸੀਗੀ ਤੇ YouTube ਨੇ ਆਹ ਵੀਡੀਓ ਆਪਣੀ ਡਿਲੀਟ ਕਰਤੀ, ਕਿਉਂਕਿ ਇਹਨਾਂ 'ਚ ਕਹਿੰਦੇ ਵੀ ਤੁਸੀਂ ਸੁਸਾਈਡ ਦੀ ਉਹ ਧਮਕੀ ਦਿੰਦੇ ਪਏ ਆ, ਬੰਦੇ ਸੁਸਾਈਡ ਕਰਦੇ ਪਏ ਆ, ਵੀ ਤੁਸੀਂ ਐਂ ਪਾ ਨਹੀਂ ਸਕਦੇ। ਕਾਪੀਰਾਈਟ ਵੀ ਆ ਗਿਆ ਇਹਦੇ ਉੱਪਰ ਤੇ ਉੱਦਾਂ ਵੀਡੀਓ ਵੀ ਇਹਨਾਂ ਨੇ ਡਿਲੀਟ ਕਰਤੀ। ਮੈਂ ਇੱਥੇ ਸਕਰੀਨਸ਼ਾਟ ਲਾ ਤੇ, ਠੀਕ ਆ। ਤੇ ਬਾਈ ਚਲੋ ਉਹ ਵੀਡੀਓ ਤਾਂ ਡਿਲੀਟ ਹੋ ਗਈ, ਤੁਸੀਂ ਇਹ ਵੀਡੀਓ ਨੂੰ ਸ਼ੇਅਰ ਕਰ ਦਿਓ ਵੀ ਭਾਈ ਦੋਸ਼ੀਆਂ ਨੂੰ ਸਜ਼ਾ ਮਿਲਣੀ ਚਾਹੀਦੀ ਆ ਬਾਈ। ਆਪਾਂ ਕੋਈ ਚੱਕਰ ਨਹੀਂ ਆ, ਆਪਣੀ ਵੀਡੀਓ ਡਿਲੀਟ ਹੋ ਗਈ, ਕਾਪੀਰਾਈਟ ਰਾਈਟ ਆ ਗਿਆ ਆਪਣੇ ਚੈਨਲ 'ਤੇ, ਠੀਕ ਆ, ਆਪਾਂ ਨੂੰ ਕੋਈ ਫਰਕ ਨਹੀਂ।
ਪਰ ਇਹ ਵੀਡੀਓ ਬਾਈ ਵੱਧ ਤੋਂ ਵੱਧ ਸ਼ੇਅਰ ਕਰੋ ਤੁਸੀਂ, ਹਨਾ। ਕਿੰਨਾ ਕੁ ਚਿਰ ਉਹ ਹੋ ਜਾਊਗਾ, ਇਨਸਾਫ ਮਿਲਣਾ ਚਾਹੀਦਾ ਯਾਰ ਬੰਦਿਆਂ ਨੂੰ। ਆਪਾਂ ਤਾਂ ਇੱਕ ਗੱਲ ਕਹਿੰਦੇ ਆ, ਇਹ ਕਿਸੇ ਨਾਲ ਵੀ ਹੋ ਸਕਦਾ। ਅੱਜ ਇਹਨਾਂ ਬਾਈਆਂ ਨਾਲ ਹੋਇਆ, ਕੱਲ੍ਹ ਨੂੰ ਹੋਰ ਕਿਸੇ ਨਾਲ ਹੋ ਸਕਦਾ। ਆਪਾਂ ਨੂੰ ਖੜ੍ਹਨਾ ਚਾਹੀਦਾ ਬਾਈ ਬਾਈਆਂ ਨਾਲ। ਲਓ ਵੀ ਮਿੱਤਰੋ, ਚਾਰ ਘੰਟੇ ਹੋ ਗਏ ਸਾਨੂੰ ਜਾਮ 'ਚ, ਸਾਢੇ ਛੇ ਹੋ ਗਏ, ਦੋ ਢਾਈ ਵਜੇ ਆ ਗਏ ਤੇ ਮੇਰੇ ਖਿਆਲ ਅਸੀਂ। ਤੇ ਸਿਰਫ ਕਿੰਨਾ ਪੰਜ ਸੌ ਮੀਟਰ ਵੀ ਨਹੀਂ ਹਿੱਲੇ ਹੋਣੇ ਅੱਗੇ ਨੂੰ, ਇੱਥੇ ਹੀ ਖੜੇ ਆ ਜੱਦੇ। ਭਿਵੰਡੀ ਅੰਦਰ ਜਾਣਾ ਪੈਣਾ ਆਪਾਂ ਨੂੰ, ਉਹ ਅੰਜੂਰ ਅੰਜੂਰ ਫਾਟੇ ਵਾਲੇ ਪਾਸੇ। ਤੇ ਮਾਮੇ ਨੂੰ ਭੇਜਿਆ ਸੀਗਾ, ਮੈਂ ਕਿਹਾ ਮਾਮੇ ਚਾਹ ਲਿਆ ਜਾ ਕੇ। ਤੇ ਹੁਣ ਚਾਹ ਪੀਂਦੇ ਆ, ਚਾਹ ਪੀ ਕੇ ਪਿੱਤਲ ਦੇ ਗਲਾਸ 'ਚ। ਟੈਂਪੂ ਵਾਲੇ ਦੇਖ ਲੈ, ਜਿੱਥੇ ਮਰਜ਼ੀ ਨੂੰ ਬਾੜ ਦਿੰਦੇ ਆ ਝਗੜ ਝਗੜ ਕਰਕੇ, ਛੋਟੀ ਛੋਟੀ ਭੁੰਡੀਆਂ ਜੀਆਂ ਇਹਨਾਂ ਦੀਆਂ। ਐ ਦਾਦਾਗਿਰੀ,
ਹੈਂ।
ਇਸਕੋ ਬੋਲਤੇ ਹੈਂ ਦਾਦਾਗਿਰੀ, ਇਸਕੋ ਬੋਲਤੇ ਹੈਂ ਦਾਦਾਗਿਰੀ। ਉਹਨੂੰ ਕਹਿੰਦਾ ਇੱਧਰ ਤੇ ਕੱਢ, ਕਹਿੰਦੇ ਲਾਈਨ ਮਾ ਤੇ ਕਹਿੰਦੇ
ਟੈਂਪੂ ਉਹ ਕਢਾ ਦੇ ਜਿਹੜਾ ਮੂਹਰੇ ਦਾ।
ਆ, ਇਹਨੂੰ ਵੀ ਕਹਿੰਦੇ ਕੱਢ, ਉਹ ਕੱਢ ਨਹੀਂ ਰਿਹਾ। ਆਹ ਦੇ, ਇਹ ਖਾਊਗਾ ਮੈਨੂੰ ਲੱਗਦਾ ਕਟਾਈ।
ਇਹਨੂੰ ਕਹਿ ਰਿਹਾ
ਉਹ ਇੱਧਰ ਹੈ ਬੰਦਾ,
ਆਪਣੇ ਮੁੰਡਿਆਂ ਨੂੰ ਕਹਿ ਰਿਹਾ ਦੂਏ ਨੂੰ।
ਇਹਨੂੰ ਆ ਜਿਹੜਾ ਆਪਣੇ ਮੂਹਰੇ ਖੜਿਆ। ਆਹ ਤਾਂ ਉਰੀ ਖੜੇ ਆ, ਆਵੇਂ ਨਹੀਂ ਜਾਂਦੇ ਕਿਤੇ। ਉਹ ਬਾਈ ਜਾ ਰਿਹਾ ਆਨਲਾਈਨ ਉਹਨੂੰ, ਜੇ ਇੱਧਰ ਨੂੰ ਆਇਆ ਇਹ ਆ ਬਾਈ ਹੈ। ਬਾਈ ਕਹਿੰਦਾ ਮੈਂ ਰੋਜ਼ ਬਲੌਗ ਦੇਖਦਾ ਤੁਹਾਡੇ, ਕਹਿੰਦਾ ਲੈ ਬਾਈ ਕੱਲ ਨੂੰ ਦੇਖ ਲਈ ਫਿਰ ਬਲੌਗ। ਉਹ ਇੱਧਰ ਨੂੰ ਆਈ ਬਾਈ, ਇੱਧਰ ਨੂੰ ਆਈ।
ਹਾਂਜੀ ਉਸਤਾਦ ਜੀ।
ਕੀ ਨਾਮ ਬਾਈ ਦਾ?
ਮੇਰਾ ਮਲਕੀਤ ਸਿੰਘ।
ਮਲਕੀਤ ਸਿੰਘ।
ਹਾਂਜੀ।
ਇੱਥੇ ਹੀ ਰਹਿਣਾ?
ਇੱਥੇ ਇੱਥੇ ਹੀ ਬੰਬੇ ਰਹਿੰਦੇ ਆਂ ਜੀ।
ਠੀਕ ਆ।
ਬਾਈ ਰਹਿੰਦਾ ਬੰਬੇ। ਤੇ ਘੋੜਾ ਬਾਈ ਕੋਲ ਦੋ ਘੋੜੇ ਆ।
ਘੋੜੇ ਦਾ ਟੇਲਰ ਇੱਕ ਉਹ ਸਾਹਮਣੇ ਖੜਾ, ਇੱਕ ਪਰਲੇ ਬੰਨੇ।
ਅੱਛਾ, ਇੱਕ ਉਹ ਸਾਹਮਣੇ ਵਾਲਾ
ਇੱਥੇ ਟਰਾਂਸਪੋਰਟ ਹੀ ਹੋ ਰਿਹਾ ਆਪਣੀ ਬ੍ਰੇਕ ਥੱਲੇ ਟਰਾਂਸਪੋਰਟ ਹੈ ਆਪਣੀ, ਸੇਠਾ ਦੀ ਦੁਆਬਾ ਉੜੀਸਾ ਰੋਡ ਲਾਈਨਸ।
ਹੈ। ਠੀਕ ਆ, ਠੀਕ ਆ, ਓਕੇ ਓਕੇ,
ਇੱਕ ਆਹ ਟੇਲਰ ਖੜਾ, ਇੱਕ ਉਹ ਪਰੇ ਖੜਾ।
ਠੀਕ ਆ, ਠੀਕ ਆ, ਠੀਕ ਆ ਵੀਰੇ।
ਹਾਂਜੀ ਹਾਂਜੀ। ਹੋਰ ਕਿੱਧਰ ਨੂੰ ਜਾ ਰਹੇ ਭਰ ਕੇ ਭੀਮੜੀ ਨੂੰ?
ਆ ਦਸ ਕੁ ਟਨ ਮਾਲ ਰਹਿੰਦਾ ਦਾ ਯਾਰ ਵਿੱਚ, ਤੇ ਬਾਕੀ ਤਾਂ ਪਿੱਛੇ ਹੀ ਹੋ ਗਿਆ ਸੀਗਾ ਖਾਲੀ।
ਅੱਛਾ ਅੱਛਾ ਅੱਛਾ।
ਆ ਤਾਰਾ ਚੰਦ ਵਾਲਾ ਗੋਦਾਮ ਨਹੀਂ ਹੈਗਾ ਉਹ ਚੜਾਈ ਜੀ ਤੇ, ਹਾਂ ਹੁਣ ਉੱਧਰ ਜਾਵਾਂਗੇ।
ਹਾਂਜੀ ਹਾਂਜੀ, ਹੈਗਾ ਪੜ ਕੇ ਲੱਗ ਹੀ ਜਿਹੜਾ। ਠੀਕ ਆ, ਠੀਕ ਆ। ਓਕੇ ਓਕੇ ਓਕੇ।
ਚਲੋ ਠੀਕ ਆ ਬਾਈ।
ਆਮਨੇ ਮੈਂ ਠੀਕ ਆ, ਓਕੇ ਚਲੋ।
ਠੀਕ ਨਾ ਬਈ, ਉਹ ਬਾਈ ਕਹਿੰਦਾ ਨਾ, ਕਹਿੰਦਾ ਪਾਰਕਿੰਗ 'ਚ ਲਾ ਲਿਓ ਗੱਡੀ ਕਹਿੰਦਾ, ਤੇ ਕੁਦਰਤੀ ਆਪਾਂ ਪੰਪ ਤੇ ਖੜੇ ਤੇ ਤੇ ਆ ਪਾਰਕਿੰਗ ਹੈਗੀ ਐ, ਇਹਦੇ 'ਚ ਲਾ ਲੈਣੀ ਗੱਡੀ ਆਪਾਂ ਨੇ। ਤੇ ਹੁਣ ਗਿਆ ਵਾ ਬਾਈ ਪੁੱਛਣ, ਕਿਆ ਕਹਿੰਦੇ,
ਬੋਲੋ ਮਹਾਰਾਜ। ਉਹ ਜਾਣ ਦੋ ਅੰਦਰ ਆ ਜਾਓ, ਪਰਚੀ ਚਲੋ।
ਕਟਾ ਲੈ ਪਰਚੀ। ਹੂੰ ਚਲੋ ਬਈ, ਗੱਡੀ ਲਾਤੀ ਆਪਾਂ ਨੇ ਪਾਰਕਿੰਗ 'ਚ, ਤੇ ਪਾਰਕਿੰਗ ਬਾਈ ਨੇ ਪੈਸੇ ਦੇਣ ਨਹੀਂ ਦਿੱਤੇ ਸਾਨੂੰ।
ਪਰਚੀ ਪੰਜਾਹ ਰੁਪਏ ਮੱਦੀ
ਕਹਿੰਦਾ ਕਹਿੰਦਾ ਸਾਨੂੰ ਡਿਸਕਾਊਂਟ ਆ, ਕਹਿੰਦਾ ਅਸੀਂ ਤੇਲ ਪਵਾਉਂਦੇ ਹੁੰਦੇ ਆ ਕਹਿੰਦਾ ਇੱਥੇ। ਬਾਈ ਦੇ ਘੋੜਾ ਖੜਿਆ ਨਾ ਇੱਧਰ, ਜਿਵੇਂ ਪਹਿਲਾਂ ਦਿਖਾਇਆ ਤਾਂ ਮੈਂ, ਬਾਈ ਕਹਿੰਦਾ ਵੀ ਸਾਡੇ ਤੋਂ ਸੱਤਰ ਰੁਪਈਏ ਲੈਂਦੇ ਆ, ਬਾਈ ਨੇ ਉਹ ਵੀ ਨਹੀਂ ਦੇਣ ਦਿੱਤੇ ਯਾਰ ਸਾਨੂੰ।
ਉਹ ਤਾਂ ਹੁਣ
ਨਹੀਂ ਹਾਂ, ਸਰਕਾਰਾਂ ਨੂੰ ਗਾਲਾਂ ਨਿਕਲਦੀਆਂ ਬਾਈ ਉਰੇ ਦੇਖ ਲਓ।
ਬਣਾਉਣਾ ਹੀ ਆ ਉਹਨੇ। ਮੋਦੀ ਮੋਦੀ ਨੂੰ ਵੋਟਾਂ ਵੀ ਤਾਂ ਤੁਸੀਂ ਉਹ ਪਾਈਆਂ ਸੀਗੀਆਂ, ਹੁਣ ਲਿਓ ਮੋਦੀ ਦੇ ਨਜ਼ਾਰੇ।
ਹਾਂ
ਮੋਦੀ ਸਾਲ ਕੀ ਵਧੀਆ ਲੱਗਾ ਭੈਣ ਚੋ।
ਕਈ ਬੰਦੇ ਆ ਕਈ ਬੰਦੇ ਪਤਾ ਕਿਆ ਕਹਿਣ ਨਹੀਂ ਦਿੰਦੇ ਉਹਨੂੰ ਕੁਛ, ਇੰਨੇ ਤਗੜੇ ਉਹ ਆ ਉਹਦੇ ਭਗਤ।
ਇਹਦੀ ਇਹ ਤਾਂ ਮੰਨਣਾ ਪਊ।
ਬਸ ਕਮਾ ਕੇ ਯਾਰ, ਕਮਾ ਕੇ ਖਾਣਾ ਹਰੇਕ ਬੰਦੇ ਨੇ, ਹੈ ਕਿ ਨਹੀਂ?
ਹਰ ਕੋਈ ਪਾਰਟੀ ਆਵੇ, ਜਿਹੜਾ ਮਰਜ਼ੀ ਰਾਜ ਆਵੇ, ਕੰਮ ਤਾਂ ਕਰਨਾ ਹੀ ਪੈਣਾ ਹਰ ਇੱਕ ਦੇ ਰਾਜ 'ਚ।
ਹਾਂ, ਰੋਟੀ ਤਾਂ ਕਮਾ ਕੇ ਮਿਲਣੀ ਗੌਰਮੈਂਟ।
ਰੋਟੀ ਤਾਂ ਕਮਾ ਕੇ।
ਹਾਂ ਲਓ ਮਿੱਤਰੋ, ਗੱਡੀ ਲੱਗ ਗਈ ਖਾਲੀ ਹੁਣ। ਅਰ ਮੈਂ ਸਾਲਿਆਂ ਨੂੰ ਕਿਹਾ, ਮੈਂ ਕਿਹਾ ਵੀ ਮੈਂ ਅੱਗੇ ਤੇ ਖੋਲ ਦਿੰਨਾ ਬੱਤਾ, ਵੀ ਅੱਗੇ ਤੇ ਉਹ ਕਰ ਦੋ, ਤਾਰ ਦੋ। ਮੰਨੇ ਨਹੀਂ ਹੈ, ਸਾਈਡ ਮੇ ਸੇ ਸਾਰੇ ਖੋਲੋ, ਹਮ तो आपकी सुरक्षा चाहते हैं। ਹੁਣ ਵੀ ਤਾਂ ਉਤਾਰ ਰਹੇ ਆ ਸਾਈਡ ਚੋਂ। ਐ ਨਾ ਸਾਰੇ ਬੱਤੇ ਖਲਾਏ, ਤਰਪਾਲਾਂ ਖਲਾਈਆਂ। ਤੇ ਹੁਣ ਕਰਦੇ ਆ ਆਪਾਂ ਐਂਡ, ਕਿਉਂਕਿ ਤਿੰਨ ਵਜੇ ਆ ਗਏ ਸੀਗੇ ਉੱਠ ਕੇ ਉਰੇ ਅਸੀਂ, ਕੋਈ ਜਾਮ ਨਹੀਂ ਮਿਲਿਆ, ਕੋਈ ਕੁਛ ਨਹੀਂ, ਛੂਟੋ ਛੂਟ ਆਏ। ਤੇ ਹੁਣ ਦਸ ਵੱਜ ਗਏ, ਦਸ ਵਜੇ ਨੂੰ ਗੱਡੀ ਖਾਲੀ। ਤੇ ਹੁਣ ਬਲੌਗ ਦਾ ਕਰਦੇ ਆ ਇਹਦਾ ਐਂਡ ਆਪਾਂ। ਤੇ ਕਿਵੇਂ ਲੱਗਿਆ ਤੁਹਾਨੂੰ ਸਾਡਾ ਅੱਜ ਦਾ ਬਲੌਗ, ਕਮੈਂਟ ਕਰਕੇ ਜਰੂਰ ਦੱਸਿਓ, ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤੇ ਨਾਲ ਲੱਗਦੇ ਬੈਲ ਦੇ ਆਈਕਨ ਨੂੰ ਕਰ ਦਿਓ ਪ੍ਰੈਸ, ਤਾਂ ਕਿ ਨੋਟੀਫਿਕੇਸ਼ਨ ਪਹੁੰਚ ਜੇ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਕੋਲ। ਸਤਿ ਸ਼੍ਰੀ ਅਕਾਲ, ਮਿਲਦੇ ਆ ਅਗਲੇ ਬਲੌਗ 'ਚ, ਜਦ ਤੱਕ ਰੱਬ ਰਾਖਾ।